ਸਿਵਲ ਵਾਰ ਦੇ ਕਈ ਰੂਪ ਹੁੰਦੇ ਨੇ। Civil war soft civil war ਵੀ ਹੁੰਦੀ ਹੈ। ਸਾਡੇ ਤੇ ਉਸ ਤਰੀਕੇ ਨਾਲ ਪਿਛਲੇ 45 ਸਾਲ ਤੋਂ ਸਿਵਲ ਵਾਰ ਲੱਗੀ ਹੋਈ ਹੈ। ਸਾਨੂੰ ਇੱਕ ਵੱਖਰੇ ਤਰੀਕੇ ਨਾਲ ਕੁੱਟਿਆ ਜਾ ਰਿਹਾ ਕਿ ਜਿਹੜੇ ਪੁਲਿਸ ਵਾਲੇ ਨੇ, ਉਹ ਆਪਣੇ ਹੀ ਪਰਿਵਾਰਾਂ 'ਚ ਜੰਮੇ ਪਲੇ ਨੇ ਤੇ ਜਦੋਂ ਉਹ ਸਾਨੂੰ ਕੁੱਟਦੇ ਨੇ, ਉਹ ਆਨੰਦ ਮਹਿਸੂਸ ਕਰਨ ਲੱਗ ਜਾਂਦੇ ਨੇ, ਉਹ ਸਾਈਕਿਕ ਹੋ ਜਾਂਦੇ ਨੇ, ਮਾਨਸਿਕ ਰੋਗੀ ਹੋ ਜਾਂਦੇ ਨੇ ਉਹ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕੀ ਕਰ ਰਹੇ ਨੇ। ਸੋ ਇਹ ਜਿਹੜਾ ਸਿਵਲ ਵਾਰ ਲੱਗਣੀ ਹੈ, ਇਹਦੀਆਂ ਰਿਹਰਸਲਾਂ ਦੇਖੋ ਤੁਸੀਂ, ਸਟੇਟ ਨੇ ਕਿੱਥੇ ਕਿੱਥੇ ਕੀਤੀਆਂ। ਬੱਲਾਂ ਵਾਲੇ ਸਾਧ ਦਾ ਕਤਲ ਹੋਇਆ, ਬਾਅਦ ਚ ਇਸ ਦੀ ਰਿਹਰਸਲ ਕੀਤੀ ਗਈ ਜਲੰਧਰ 'ਚ ਤੇ ਵੱਡੀ ਪੱਧਰ ਦੇ ਉੱਤੇ ਉੱਥੇ ਭੰਨ ਤੋੜ ਕੀਤੀ ਗਈ, ਸਕੂਟਰ ਸਾੜ ਦਿੱਤੇ, ਕਾਰਾਂ ਸਾੜ ਦਿੱਤੀਆਂ ਉਹਨਾਂ ਨੇ ਸਿੱਖਾਂ ਦੀਆਂ, ਦੁਕਾਨਾਂ ਭੰਨੀਆਂ ਸਿੱਖਾਂ ਦੀਆਂ ਉਹਨਾਂ ਨੇ, ਤੇ ਪੁਲਿਸ ਨੇ ਕੁਝ ਨਹੀਂ ਕੀਤਾ। ਬਾਦਲ ਮੁੱਖ ਮੰਤਰੀ ਸੀ, ਇਹ ਰਿਹਰਸਲ ਕੀਤੀ ਗਈ ਸੀ। ਨੂਰ ਮਹਿਲੀਏ ਨੂੰ ਵੀ ਐਸੇ ਤਰ੍ਹਾਂ ਉਹਨਾਂ ਨੇ ਤਿਆਰ ਕੀਤਾ ਸੀ ਤੇ ਨੂਰ ਮਹਿਲੀ ਦਾ ਲੁਧਿਆਣੇ ਦੇ ਵਿੱਚ ਉਹਦੇ ਕਾਰਕੁਨਾਂ ਨੇ ਅਸੀਂ ਦੇਖਿਆ, ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਵਾਰੀ ਉਹਨਾਂ ਨੇ ਕਾਫੀ ਭੰਨ ਤੋੜ ਕੀਤੀ। ਰਿਹਰਸਲਾਂ ਸਨ ਇਹ। ਬਠਿੰਡੇ 'ਚ ਗੁਰਮੀਤ ਮੀਤਾ ਹੈ, ਉਹ ਜਿਹੜਾ ਬਲਾਤਕਾਰੀ ਸਾਧ ਹੈ, ਉਹਦੇ ਪ੍ਰੇਮੀਆਂ ਨੇ ਸਿਵਲ ਵਾਰ ਲਈ ਆਪਣੀ ਹਾਜ਼ਰੀ ਲਵਾਈ ਸੀ, ਯਾਦ ਹੈ ਤੁਹਾਨੂੰ ਸਲਾਬਤਪੁਰੇ ਵਾਲੀ ਘਟਨਾ ਤੇ? ਬਿਲਕੁਲ ਉਹੀ ਸੀ। ਸੋ ਅਸੀਂ ਦੇਖਦੇ ਹਾਂ ਜਿਹੜਾ ਇਹ ਪਹਿਲਾਂ ਉਹਨਾਂ ਨੇ ਰਿਹਰਸਲਾਂ ਕੀਤੀਆਂ ਜਾਂ ਕੋਸ਼ਿਸ਼ਾਂ ਕੀਤੀਆਂ, ਉਹਦੇ 'ਚੋਂ ਕਾਮਯਾਬ ਨਹੀਂ ਹੋਏ ਤੇ ਉਹ ਕਾਮਯਾਬ ਨਹੀਂ ਹੋਏ। ਕਿਉਂ ਨਹੀਂ ਹੋਏ ਕਾਮਯਾਬ ਉਹ? ਕਿਉਂਕਿ ਪੰਜਾਬ 'ਚ ਇੱਕ ਨਾ ਨਾ ਕਰਦੇ ਇੱਕ ਸੱਭਿਆਚਾਰਕ ਸਾਂਝ ਹੈ।